ਸਾਨੂੰ 11:30 ਵਜੇ ਇਤਲਾਹ ਮਿਲੀ ਸੀ ਕਿ bathinda ਸਰਹੰਦ ਨਹਿਰ ਦੇ ਵਿੱਚ ਚਾਰ ਬੱਚੇ ਡੁੱਬ ਗਏ। ਜਦ ਮੌਕੇ ਤੇ ਆ ਕੇ ਦੇਖਿਆ ਜੋ ਕਿ ਤਿੰਨ ਤਾਂ ਨਹਿਰ ਦੇ ਵਿੱਚੋਂ ਬਾਹਰ ਨਿਕਲ ਗਏ, ਇੱਕ ਤੇਜ਼ ਵਹਾਅ ਦੇ ਵਿੱਚ ਰੁੜ ਗਿਆ, ਉਹਦੀ ਭਾਲ ਜਾਰੀ ਹੈ ਸਰ। ਇਹ ਵੀ ਨਹੀਂ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ ਸਰ ਅਜੇ।
ਕਿੰਨੀ ਕੁ ਉਮਰ ਦੱਸ?
11 ਕੁ ਸਾਲ ਦੀ ਹੈ ਸਰ ਉਮਰ।
ਹਾਂਜੀ, ਬੱਚੇ ਡੁੱਬ ਰਹੇ, ਹਾਦਸੇ ਹੋ ਰਹੇ ਆ, ਬਹੁਤ ਮੰਦਭਾਗੀ ਗੱਲ ਹੈ ਜੀ ਇਹ। ਜਦੋਂ ਤੋਂ ਨਹਿਰ ਪੱਕੀ ਹੋਈ ਹੈ, ਨਹਿਰ ਕਹਿੰਦਾ ਸੀ ਪ੍ਰਸ਼ਾਸਨ, ਨਹਿਰ ਪੱਕੀ ਹੋਣ ਤੋਂ ਬਾਅਦ ਵੀ ਇੱਥੇ ਨਾਲ ਨਾਲ ਜਾਲੀਆਂ ਵੀ ਲਾਈ ਜਾਂਦੀ ਆ। ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਲਿਖ ਕੇ ਵੀ ਦੇ ਕੇ ਆਏ ਹਾਂ, ਕਾਰਪੋਰੇਸ਼ਨ 'ਚ ਵੀ ਇੱਥੇ ਜਾਲੀਆਂ ਲਾਈ ਜਾਂਦੀਆਂ, ਕਿ ਉਹ ਪਸ਼ੂ ਤਾਂ ਡੇਲੀ ਡਿੱਗਦੇ ਨੇ। ਅਸੀਂ ਰੋਜ਼ ਇੱਧਰ ਉੱਧਰ ਰੱਸਾ ਰੁੱਸਾ ਲੈ ਕੇ ਸਾਰੇ ਮਹੱਲੇ ਵਾਲੇ ਮਿਲ ਕੇ ਪਸ਼ੂ ਨੂੰ ਜਿਵੇਂ ਤਿਵੇਂ ਕਰਕੇ ਕੱਢ ਲੈਂਦੇ ਆ, ਲੇਕਿਨ ਹੁਣ ਬੱਚਾ ਡਿੱਗ ਜਾਂਦੇ ਆ, ਉਹ ਬਹੁਤ ਦਿੱਕਤ ਆਉਂਦੀ ਹੈ। ਨਹਿਰ ਦਾ ਵਹਾਅ ਇੰਨੀ ਤੇਜ਼ ਹੈ, ਫੁੱਲ ਨਹਿਰ ਹੁੰਦੀ ਹੈ। ਅੱਜ ਵੀ ਚਾਰ ਬੱਚੇ ਨਹਾ ਰਹੇ ਸੀਗੇ, ਚਾਰਾਂ ਵਿੱਚੋਂ ਇੱਕ ਬੱਚਾ ਡੁੱਬ ਗਿਆ, ਤਿੰਨ ਬੱਚੇ ਡਰਦੇ ਮਾਰੇ ਭੱਜ ਗਏ, ਭੱਜ ਗਏ। ਉਹਨਾਂ ਦੇ ਮਾਂ ਪਿਓ ਦਿਹਾੜੀ ਰੱਪੇ ਵਾਲੇ, ਉਹ ਵਿਚਾਰੇ ਸ਼ਾਮ ਨੂੰ ਆਣਗੇ, ਸ਼ਾਮ ਨੂੰ ਆਣਗੇ, ਸ਼ਾਮੀ ਉਹਨਾਂ ਨੂੰ ਪਤਾ ਲੱਗੂਗਾ। ਹੁਣ ਉਹ ਬੱਚਾ ਵਿਚਾਰਾ ਇੱਥੇ ਡੁੱਬਿਆ ਹੋਇਆ, ਨਹੀਂ ਮਿਲਿਆ। ਫਿਰ ਅਸੀਂ ਸਹਾਰਾ ਵਾਲਿਆਂ ਨੂੰ ਫੋਨ ਕੀਤਾ, ਇੱਥੇ ਆਪਣੇ ਥਾਣੇ 'ਚੋਂ ਦੱਸਿਆ, ਉੱਥੋਂ ਸਾਰੇ ਮੁਲਾਜ਼ਮ ਆਏ ਨੇ ਥਾਣੇ ਦੇ। ਇਹਨਾਂ ਨੇ ਅੱਗੇ NDRF ਦੀ ਟੀਮ ਨੂੰ ਦੱਸਿਆ, ਉਹ ਸਾਰੀ NDRF team ਵੀ ਆਈ ਹੈ, ਲਗਭਗ 100 ਬੰਦਾ ਆਇਆ ਹੋਇਆ ਇੱਥੇ ਸਰਕਾਰੀ, ਉਹ ਸਾਰੇ ਵਿਚਾਰੇ ਲੱਭੀ ਜਾ ਰਹੇ ਨੇ।
ਇੱਥੇ ਸਾਨੂੰ ਇੱਕ ਬੱਚਾ ਜਿਹੜਾ ਵੀ ਡੁੱਬ ਗਿਆ, ਉਹਦੀ ਇਤਲਾਹ ਮਿਲੀ ਹੈ ਜੀ। ਬੱਚੇ ਨਹਾ ਰਹੇ ਸੀਗੇ ਇੱਥੇ, ਉਹਦੇ ਚੋਂ ਨਹਾਉਂਦੇ ਤੇ ਇੱਕ ਬੱਚਾ ਰੁੜ ਗਿਆ, ਉਹਦੀ ਪਛਾਣ ਅਜੇ ਨਹੀਂ ਹੋਈ ਕੌਣ ਹੈ, ਕੱਪੜੇ ਮਿਲੇ ਹੈ। ਉਹਦੇ ਚ ਅਸੀਂ ਇਹਨਾਂ ਦੇ ਜਿਹੜੇ ਆਸ-ਪਾਸ ਦੇ ਰਹਿੰਦੇ ਲੋਕ ਆ, ਉਹਨਾਂ ਨੂੰ ਮੈਸੇਜ ਵੀ ਭੇਜਿਆ ਵੀ ਇਸ ਤਰ੍ਹਾਂ ਦਾ ਬੱਚਾ ਹੈ ਕੋਈ ਦੇਖੋ, ਪਰ ਅੱਜ ਤੱਕ ਕੋਈ ਸਾਹਮਣੇ ਨਹੀਂ ਆਇਆ ਕਿਸੇ ਦਾ ਬੱਚਾ।
ਕਿੰਨੇ ਬੱਚੇ ਨਹਾ ਰਹੇ ਸੀ ਪਤਾ ਲੱਗਿਆ ਉਸ
ਤਿੰਨ ਚਾਰ ਬੱਚੇ ਪਤਾ ਲੱਗਿਆ ਜੀ, ਤਿੰਨ ਚਾਰ ਬੱਚੇ ਨਹਾਏ।